ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬੁਚਲਵਾਨ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਜੇ ਹੈ ਅੱਜ ਇੱਕ ਬੈਠਕ ਹੋਈ ਹੈ। ਬੈਠਕ ਦੇ ਵਿਚਕਾਰ ਢੀਂਡਸਾ ਸਾਹਿਬ ਕੀ ਕੁਝ ਹੋਇਆ?
ਦੇਖੋ, ਬੈਠਕ ਦੇ ਵਿੱਚ ਤਾਂ ਮੌਜੂਦਾ ਜਿਹੜੇ ਹਾਲਾਤ ਨੇ, ਪੰਥਕ ਵਿਚਾਰਧਾਰਾ ਹੋਈਆਂ ਵੀ ਕੀ ਹੈ, ਉਹਦੇ ਤੇ ਕੀ ਕਰਨਾ ਚਾਹੀਦਾ, ਉਹ 'ਤੇ ਵਿਚਾਰ ਚਰਚਾ ਹੋਈ। ਤੇ ਸਭ ਤੋਂ ਵੱਡੀ ਗੱਲ ਵੀ ਜੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕਨਵੀਨਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਿਹੜਾ ਹੈ ਚੁਣਿਆ ਗਿਆ ਸਾਰੇ ਨੇ ਸਰਬਸੰਮਤੀ ਦੇ ਨਾਲ। ਤੇ ਇਸ ਤੋਂ ਬਾਅਦ ਜਿਹੜਾ ਹੈ ਭਵਿੱਖ ਵਿੱਚ ਜਿਹੜੇ ਬਾਕੀ ਜੋ ਇਸ ਲਹਿਰ ਦਾ ਸਟਰਕਚਰ ਬਣਾਉਣਾ, ਉਹ ਫਿਰ ਸਾਰੇ ਨਾਲ ਰਾਏ ਕਰਕੇ ਬੈਠ ਕੇ ਬਣਾਉਣਗੇ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ Sukhbir Badal ਨੂੰ ਤਲਬ ਕੀਤਾ ਗਿਆ ਹੈ, 15 ਦਿਨਾਂ ਦੇ ਅੰਦਰ ਜਵਾਬ ਦੇਣੇ ਨੇ। ਜੇ ਤੁਸੀਂ ਚਾਰ ਆਪਣੀ ਮੰਗ ਪੱਤਰ ਦੇ ਕੇ ਆਏ ਕਿ ਅਕਾਲ ਤਖਤ ਸਾਹਿਬ, ਉੱਥੇ ਉਸ ਤੇ ਸੁਣਵਾਈ ਹੋਈ ਹੈ।
ਦੇਖੋ, ਉਹ ਤਾਂ ਅਕਾਲ ਤਖਤ ਸਾਹਿਬ ਨੇ ਦੇਖਣਾ ਵੀ ਕੀ ਉਹਨਾਂ ਦੀ, ਉਹ ਤੇ ਮੈਂ ਉਹ 'ਤੇ ਟਿੱਪਣੀ ਨਹੀਂ, ਮੇਰਾ ਕਰਨਾ ਠੀਕ ਨਹੀਂ ਹੈ। ਅਕਾਲ ਤਖਤ ਸਾਹਿਬ ਨੂੰ ਜੋ ਜਥੇਦਾਰ ਸਾਹਿਬ ਨੂੰ ਠੀਕ ਲੱਗੇਗਾ, ਉਹ ਉਸ 'ਤੇ ਕਾਰਵਾਈ ਕਰਨਗੇ, ਉਹ ਕਰ ਰਹੇ ਨੇ। ਸੋ ਮੈਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਅੱਛਾ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਬਾਹਰ ਕਾਫੀ ਜਮਾਵੜਾ ਸੀ। ਕਹਿੰਦੇ ਕਿ ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਵਾਲੇ ਜੇ ਹੈ ਉੱਥੇ ਆਪਣੀ ਕਾਰਜਕ੍ਰਮ ਰੱਖਣਾ ਚਾਹੁੰਦੇ ਸੀ। ਉਹ ਕਾਰਜਕ੍ਰਮ ਦੇ ਮੱਦੇਨਜ਼ਰ ਜੇ ਹੈ ਉੱਥੇ ਲੱਗਿਆ ਕਿ ਆ ਰਹੇ ਨੇ, ਬੜੀ ਭਾਰੀ ਪੁਲਿਸ ਬਲ ਲਗਾਈ ਗਈ ਸੀ।
ਦੇਖੋ, ਮੈਂ ਤਾਂ ਪਤਾ ਨਹੀਂ ਕਿਉਂ ਉਹਨਾਂ ਨੂੰ ਘਬਰਾਹਟ ਹੋ ਰਹੀ ਹੈ। ਪਹਿਲੀ ਗੱਲ ਤਾਂ ਅਸੀਂ ਅਕਾਲੀ ਦਲ ਦਾ ਹਿੱਸਾ ਹਾਂ, ਸਾਡੇ ਤੋਂ ਕਿਸ ਚੀਜ਼ ਤੇ ਡਰਦੇ ਨੇ ਉਹ? ਅਸੀਂ ਤਾਂ ਅਕਾਲੀ ਦਲ ਸੁਧਾਰ ਦੀ ਜਾਂ ਚੰਗੇ ਦੀ ਗੱਲ ਕਰ ਰਹੇ ਹਾਂ। ਤੇ ਦੂਸਰਾ, ਨਾ ਹੀ ਸਾਡਾ ਕੋਈ ਉੱਥੇ ਅੱਜ ਪ੍ਰੋਗਰਾਮ ਹੀ ਨਹੀਂ ਸੀ। ਅਸੀਂ ਇੱਥੇ ਪਹਿਲਾਂ ਦੀ ਬੁਕਿੰਗ ਕਰਾਈ ਸੀ, ਪਹਿਲਾਂ ਦੀ ਪ੍ਰਬੰਧ ਕੀਤਾ ਹੋਇਆ ਸੀਗਾ। ਤੇ ਇਹ ਤਾਂ ਉਹਨਾਂ ਦੀ ਆਪਦੀ ਕਮਜ਼ੋਰੀ ਕਹਿ ਲਓ, ਆਪਦਾ ਡਰ ਕਹਿ ਲਓ, ਜਿਹੜਾ ਉਹਨਾਂ ਨੂੰ ਸਤਾ ਰਿਹਾ। ਤੇ ਉਹਨਾਂ ਦਾ ਇੱਕ ਗੱਲ ਉਹਨਾਂ ਨੇ ਸਾਬਤ ਕਰਤੀ ਵੀ ਉਹਨਾਂ ਨੂੰ ਨਾ ਤਾਂ ਅਕਾਲੀ ਦਲ ਨਾਲ ਕੁਝ ਲੈਣ ਦੇਣਾ, ਨਾ ਅਕਾਲੀ ਦਲ ਨੂੰ ਸੁਧਾਰਨ ਨਾਲ ਲੈਣ ਦੇਣਾ। ਉਹਨਾਂ ਨੂੰ ਤਾਂ ਆਪਦੇ ਦਫ਼ਤਰ ਨਾਲ ਮਤਲਬ ਹੈ ਤੇ ਸਿੰਬਲ ਨਾਲ ਮਤਲਬ ਹੈ, ਹੋਰ ਉਹਨਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ।
ਅੱਛਾ, ਚੀਮਾ ਤੇ ਝੁੰਦਾ ਦੀ ਅਗਵਾਈ ਦੇ ਵਿਚਕਾਰ ਕਾਫੀ ਵੱਡੀ ਬੈਠਕ ਹੋਈ ਹੈ, ਕਾਰਜਕਰਤਾ ਪਹੁੰਚੇ ਹੋਏ ਸੀ, 400 ਤੋਂ 500 ਦੇ ਕਰੀਬ ਜੇ ਹੈ ਉੱਥੇ ਪਹੁੰਚੇ ਸੀ ਅੱਜ। ਕਿਉਂਕਿ ਦੋਨੋਂ ਪਾਸੇ ਦੇਖੀ ਜਾਏ ਤਾਂ ਤੁਹਾਡੀ ਵੀ ਇੱਕ ਮੀਟਿੰਗ ਸੀਗੀ, ਉਸ ਪਾਸੇ ਵੀ ਇੱਕ ਪੈਰਲਲ ਮੀਟਿੰਗ ਚੱਲ ਰਹੀ ਸੀ।
ਦੇਖੋ, ਸਾਡੀ ਤਾਂ ਮੀਟਿੰਗ ਪਹਿਲਾਂ ਰੱਖੀ ਹੋਈ ਸੀ, ਅਸੀਂ ਤਾਂ ਮੀਟਿੰਗ ਦਾ ਐਲਾਨ ਹਫ਼ਤਾ ਪਹਿਲਾਂ ਕਰ ਚੁੱਕੇ ਹਾਂ। ਉਹਨਾਂ ਨੇ ਮੌਕੇ ਦੇ ਮੌਕੇ ਰੱਖੀ ਹੈ। ਸੋ ਉਹ ਉਹਨਾਂ ਦਾ ਸੁਭਾਅ ਬਣ ਗਿਆ ਪੈਰਲਲ ਮੀਟਿੰਗ ਕਰਨ ਦਾ। ਜਦ ਪਹਿਲਾਂ ਵੀ ਅਸੀਂ ਮੀਟਿੰਗ ਰੱਖੀ ਸੀ ਜਲੰਧਰ, ਉਸ ਦਿਨ ਵੀ ਉਹਨਾਂ ਨੇ ਬਾਅਦ ਵਿੱਚ ਮੌਕੇ ਦੀ ਮੌਕੇ ਮੀਟਿੰਗਾਂ ਰੱਖ ਲਈਆਂ ਚੰਡੀਗੜ੍ਹ। ਹੁਣ ਅਸੀਂ ਰੱਖੀ ਤੇ ਅੱਜ ਵੀ ਇਹਨਾਂ ਨੇ ਰੱਖ ਲਈਆਂ। ਸੋ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਇਸ ਗੱਲ ਦੀ ਘਬਰਾਹਟ ਕੀ ਹੈ, ਡਰ ਕੀ ਹੈ, ਵੀ ਕੀ ਉਹਨਾਂ ਦੇ ਕੋਈ ਵਰਕਰ ਜਾਂ ਆਗੂ ਨਾ ਇੱਥੇ ਆ ਜਾਣ।
ਅੱਛਾ, ਇਹ ਵੀ
ਅਸੀਂ ਤਾਂ ਸਿਰਫ ਜਿਹੜੇ ਐਸੇ ਲੋਕ ਜਿਹੜੇ ਪੰਥ ਨੂੰ ਪਰਨਾਏ ਹੋਏ ਨੇ, ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਆ, ਅਕਾਲੀ ਦਲ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦੇ ਆ, ਉਹ ਲੋਕ ਇੱਥੇ ਇਕੱਠੇ ਹੋਏ ਆ। ਉਧਰ ਹੁਣ ਕਿਹੋ ਜਿਹੇ ਲੋਕ ਇਕੱਠੇ ਹੋਏ ਆ, ਉਹ ਤੁਸੀਂ ਸਾਰੇ ਜਾਣਦੇ ਹੋ। ਮੈਂ ਤੇ ਹੁਣ ਕੀ ਟਿੱਪਣੀ ਕਰਾਂ।
ਦਫ਼ਤਰ ਜਾਓਗੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ 28 ਸੈਕਟਰ?
ਦੇਖੋ, ਗੱਲ ਇਹ ਹੈ, ਸਾਨੂੰ ਤਾਂ ਉਹਨਾਂ ਨੇ ਸੱਦਾ ਹੀ ਨਹੀਂ ਦਿੰਦੇ ਮੀਟਿੰਗ ਦਾ।
ਅਸੀਂ
ਉਹ ਤਾਂ ਉੱਥੇ ਤਾਂ ਇਹ ਵੀ ਗੱਲ ਚੱਲ ਰਹੀ ਹੈ ਕਿ ਜੋ ਬਾਗੀ ਧੜਾ ਹੈ, ਉਹਨਾਂ ਨੂੰ ਸਾਈਡ ਤੇ ਬਿਲਕੁਲ ਕਰ ਦਿਓ, ਨਾ ਉਹਨਾਂ ਨੂੰ ਅੱਗੇ ਕੋਈ ਜ਼ਿੰਮੇਵਾਰੀ ਦੇਣੀ ਹੈ, ਕਿਉਂਕਿ ਉਹਨਾਂ ਨੇ ਤਾਂ ਜਦ ਸਰਕਾਰ ਬਣੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਕਹਿੰਦੇ ਆਪਣਾ ਸਭ ਕੁਝ ਬਣਾ ਬਣੂ ਕੇ, ਆਪਣਾ ਸਭ ਕੁਝ ਲੈ ਲੂ ਕੇ ਹੁਣ ਸਾਡੇ ਤੇ ਆਪਾਂ
ਅਸੀਂ ਕੀ ਦੇਖੋ, ਅਕਾਲੀ ਦਲ ਦਾ ਕੋਈ ਕਿਸੇ ਦੀ ਜਗੀਰ ਨਹੀਂ ਸੀ ਵੀ ਕਿਸੇ ਨੇ ਦਿੱਤਾ, ਇਹ ਪਾਰਟੀ ਨੇ ਦਿੱਤਾ। ਜਿਹੜੇ ਲੋਕਾਂ ਨੇ ਪਾਰਟੀ ਲਈ ਕੁਰਬਾਨੀਆਂ ਕੀਤੀਆਂ, ਪਾਰਟੀ ਲਈ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਪਾਰਟੀ ਨੇ ਮਾਣ ਦਿੱਤਾ। ਕੋਈ ਕਿਸੇ ਨੇ ਖੈਰਾਤ ਥੋੜ੍ਹਾ ਨਾ ਕਿਸੇ ਨੂੰ ਦਿੱਤੀ ਹੈ। ਜੇ ਇਸ ਪੱਖ ਤੋਂ ਦੇਖੋ ਤਾਂ ਸਭ ਤੋਂ ਵੱਧ ਪਾਰਟੀ ਨੇ ਦਿੱਤਾ ਹੀ ਬਾਦਲ ਪਰਿਵਾਰ ਨੂੰ ਹੈ। ਬਾਦਲ ਪਰਿਵਾਰ ਨਾਲੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਨੇ ਦਿੱਤਾ? ਉਹਨਾਂ ਨੂੰ ਇਸ ਗੱਲ ਦਾ ਕੀ ਅਹਿਸਾਸ ਹੈ ਵੀ ਮੈਨੂੰ ਸਾਡੀ ਪਰਿਵਾਰ ਨੂੰ ਐਡੀ ਵੱਡੀ ਕੀਤੀ, ਅਸੀਂ ਵੀ ਕੋਈ ਪਾਰਟੀ ਬਾਰੇ ਸੋਚੀਏ। ਦੂਜਿਆਂ ਨੂੰ ਤਾਂ ਰੋਜ਼ ਉਹ ਤੰਜ ਕੱਸਦੇ ਆ, ਆਪਦੇ ਬਾਰੇ ਪਹਿਲਾਂ ਆਪਦੇ ਅੰਦਰ ਝਾਤੀ ਮਾਰਨ ਵੀ ਸਾਡੇ ਵਾਸਤੇ ਪਾਰਟੀ ਨੇ ਕੀ ਕੀਤਾ ਤੇ ਅਸੀਂ ਪਾਰਟੀ ਵਾਸਤੇ ਕੀ ਕੀਤਾ।
ਤਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਬੈਠਕ ਸੀਗੀ ਤੇ ਬੈਠਕ ਦੇ ਵਿਚਕਾਰ Parminder Dhindsa ਕਹਿੰਦੇ ਨੇ ਕਿ ਪਹਿਲੇ ਉਹਨਾਂ ਨੂੰ ਆਪਣੇ ਅੰਦਰ ਝਾਕ ਮਾਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਪਾਰਟੀ ਨੇ ਕੀ ਕੁਛ ਦਿੱਤਾ। ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਬਿਚਲਵਾਨ, DainikSavera ਟੀਵੀ। ਰਿਪੀਟ ਕਰਾਂਗੇ, ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਬਿਚਲਵਾਨ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।